ਵੀ ਆਨੰਦ ਮਾਣ ਰਿਹਾ। ਲਓ ਰੇਡ ਪੈ ਗਈ ਤੇ ਸੁਖਰਾਜ ਕਰਦੇ ਗੱਲ।
ਲਓ ਕਹਿੰਦੇ ਕਰਨ ਤਲਵੰਡੀ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਇੱਕ ਪਾਸੇ ਐਂਗਰੀ ਬਰਡ, ਦੂਸਰੇ ਪਾਸੇ ਸੋਨਾ ਬਾਂਦਰ ਡੋਰਾ ਹੈ। ਮੰਨੇ ਪ੍ਰਮੰਨੇ ਜਾਫੀ ਤਿਆਰ ਬਰ ਤਿਆਰ। ਮੈਚ ਆ ਵੀ ਸਿਰੇ ਦਾ ਖੇਡਿਆ ਜਾਣਾ ਹੈ। ਦੋਨੇ ਟੀਮਾਂ ਬੈਲੈਂਸ, ਦੋਨਾਂ ਟੀਮਾਂ ਦੇ ਵਿੱਚ ਕੋਈ ਖਿਡਾਰੀ ਖੇਡਦੇ ਆ। ਆਓ ਪੈਂਦੀ ਰੇਡ ਤੇ ਨੰਬਰ ਰੇਡਰ ਦੇ ਹਿੱਸੇ ਦਾ ਜਿਹੜਾ ਹੈ। ਅਗਲੀ ਰੇਡ ਸੰਦੀਪ ਦੋਦੇ ਵਾਲਾ ਹੈ। ਮੈਨੂੰ ਇੱਕ ਵੀਰ ਮਿਲਿਆ, ਕਹਿੰਦਾ ਯਾਰ ਮੈਂ ਮੇਰੀ ਦਿਲੀ ਤਮੰਨਾ ਮੈਂ ਦੋਦੇ ਵਾਲੇ ਸੰਦੀਪ ਨੂੰ ਇੱਕ ਸੋਹਣੀ ਜਿਹੀ ਨੀਕਰ ਲੈ ਕੇ ਉਹ ਗਿਫਟ ਕਰਨੀ ਹੈ। ਇਹ ਵੀ ਸੰਦੀਪ ਦੋਦੇ ਵਾਲਾ ਤੇਰੀ ਦੁਨੀਆ ਦੀਵਾਨੀ ਹੈ, ਪਰ ਇਹ ਤੋਂ ਪਰੇ ਲੋਕ ਨੇ ਜਿਹੜੇ ਤੇਰੇ ਫੈਨ ਹੈ, ਜਿਹੜੇ ਤੇਰੇ ਪ੍ਰਸ਼ੰਸਕ ਹੈ। ਇੱਕ ਵੀਰ ਮਿਲਿਆ, ਕਹਿੰਦਾ ਵੀ ਸੰਦੀਪ ਨੂੰ ਆਪਾਂ ਨੀਕਰ ਜਿਹੜੀ ਉਹ ਗਿਫਟ ਕਰਨੀ ਹੈ। ਪੈਂਦੀ ਹੋਈ ਰੇਡ ਤੇ ਇੰਦਰ ਤਲਵੰਡੀ ਰਾਏ ਵਾਲਾ ਹੈ। ਇੰਦਰ ਦਾ ਵੀ ਵੱਡਾ ਨਾਮ ਹੈ, ਇੰਦਰ ਵੀ ਟੱਕਰ ਦਾ ਜੇਤੂ, ਪਰ ਨੰਬਰ ਰੇਡਰ ਦੇ ਹਿੱਸੇ ਦਾ ਜਿਹੜਾ ਆਹ ਨੌਜਵਾਨ ਕਹਿੰਦੇ ਨਿਊਜ਼ੀਲੈਂਡ ਸੋਹਣਾ ਖੇਡਿਆ, ਇੰਗਲੈਂਡ ਵੀ ਮੈਨੂੰ ਲੱਗਦਾ ਵੀ ਦਰਵਾਜ਼ੇ ਬੱਲੇ ਬੱਲੇ ਕਰਵਾਇਆ। ਚੱਕਰ ਦੀ ਧਰਤੀ ਦਾ ਬਿੱਲਾ ਗੋਰਾ ਨਿਸ਼ੋ ਰੰਗ, ਚਾਰ ਜਾਫੀ ਤਿਆਰ ਬਰ ਤਿਆਰ ਤੇ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁੱਝੇ, ਕੌਣ ਠੱਲੇ ਤੂਫਾਨਾਂ ਨੂੰ। ਬਿੱਲੇ ਦੀ ਰੇਡ ਚਾਰਾਂ ਦੇ ਵਿੱਚੋਂ ਕੌਣ? ਆਓ ਸੋਨਾ ਬਾਂਦਰ ਡੋਰ ਵਾਲਾ ਹੈ। ਇਹ ਕਲਾਕਾਰ ਜਾਫੀ ਹੈ, ਇਹ ਤਕਨੀਕੀ ਜਾਫੀ ਹੈ, ਇਹ ਤਜਰਬੇਕਾਰ ਜਾਫੀ ਹੈ। ਮੈਂ ਪਹਿਲਾਂ ਗੱਲ ਕੀਤੀ ਹੈ ਵੀ ਇਹ ਹਰ ਮੈਚ ਨੂੰ, ਹਰ ਰੇਡਰ ਨੂੰ ਬੜੀ ਬਰੀਕੀ ਨਾਲ ਦੇਖਦਾ ਹੈ ਵੀ ਇਹ ਗਲਤੀ ਕਿੱਥੇ ਕਰਦਾ ਹੈ, ਇਹਦੀ ਕਮਜ਼ੋਰੀ ਕਿਹੜੀ ਆ, ਤੇ ਫਿਰ ਨਾਲ ਦਿਆਂ ਨੂੰ ਵੀ ਦੱਸਦਾ ਹੈ ਤੇ ਆਪ ਵੀ ਨਿਗਾਹ ਮਾਰਦਾ ਹੈ। ਇਹ ਹੈ ਸੋਨਾ ਬਾਂਦਰ ਵਾਲਾ ਹੈ। ਰੇਡ ਪੈ ਗਈ ਨਵੀਂ ਦਰਬਾਰ ਕਰੀ ਗੱਲ ਇਸ ਗੱਲੋਂ ਦੀ।
ਲਓ ਇਸ ਸਮੇਂ ਕਹਿੰਦੇ ਆ ਮਾਝੇ ਚੋਂ ਚੱਲ ਕੇ ਆਇਆ ਹੈ ਕਿ ਸੁਰ ਸਿੰਘ ਪਿੰਡ ਪਹਿਲਵਾਨਾਂ ਦਾ, ਸੂਰਬੀਰ ਜੀ ਉਹਦੇ ਜਵਾਨਾਂ ਦਾ। ਹਾਂ ਇਹ ਭੀਮ ਕਹਿੰਦੇ ਕਦੇ ਸਹੇੜੀ ਵਾਲੇ ਭੀਮੇ ਦੀਆਂ ਗੱਲਾਂ ਹੁੰਦੀਆਂ। ਪਹਿਲੀਆਂ ਦੇ ਵਿੱਚ ਜਦੋਂ ਕੋਈ ਨਵਾਂ ਨਵਾਂ ਕਬੱਡੀ ਖੇਡਣ ਲੱਗਦਾ ਸੀ ਤੇ ਅਗਲਾ ਆਖ ਦਿੰਦਾ ਸੀ ਤੂੰ ਬਹੁਤ ਭੀਮਾ ਹੈ, ਆਓ ਵੇਖਾਂਗੇ। ਕਦੇ ਸਹੇੜੀ ਵਾਲੇ ਭੀਮੇ ਦੀਆਂ ਗੱਲਾਂ, ਕਦੇ ਦੀਨਾ ਸਾਹਿਬ ਦੇ ਭੀਮੇ ਦੀਆਂ ਗੱਲਾਂ। ਪਰ ਇਧਰਲੇ ਪਾਸੇ ਆਓ ਵੇਖੋ ਲਵੀ ਇਸ ਸਮੇਂ ਬਾਂਦਰ ਡੋਰ ਵਾਲਾ ਟਰਾਈ ਕਰਦਾ ਹੋਇਆ ਹੈ। ਜਿਸ ਤਰ੍ਹਾਂ ਪਹਿਲਾਂ ਗੱਲ ਹੋਈ ਹੈ ਵੀ ਬਾਂਦਰ ਤੇ ਡੋੜ ਦੋ ਪਿੰਡ ਹੈ, ਇੱਕ ਜਿਹੜੇ ਮੋਗੇ ਦੇ ਵਿੱਚ ਪੈ ਜਾਂਦਾ ਹੈ, ਇੱਕ ਜਿਹੜੇ ਫਰੀਦਕੋਟ ਦੇ ਵਿੱਚ ਪੈ ਜਾਂਦਾ ਹੈ, ਪਰ ਬੋਲਿਆ ਇਕੱਠਾ ਜਾਂਦਾ ਹੈ। ਜਿਸ ਤਰ੍ਹਾਂ ਕਾਰੀ ਤੇ ਸਾਰੀ ਪਿੰਡ ਹੈ, ਜਿਸ ਤਰ੍ਹਾਂ ਬਾਂਦਰ ਤੇ ਡੋੜ ਪਿੰਡ ਹੈ, ਉਸੇ ਤਰ੍ਹਾਂ ਗੱਲ ਚੱਲਦੀ ਹੈ। ਪਰ ਦੋਦੇ ਵਾਲਾ ਆਓ ਦੇਖਾਂਗੇ ਸੰਦੀਪ ਕਹਿੰਦੇ ਅਗਲੀ ਕਬੱਡੀ ਚੱਕਰ ਵਾਲੇ ਕਰਮੇ ਹੁਣਾਂ ਦੇ ਪਿੰਡ ਦਾ ਕਦੇ ਭੀਰੀ।